ਮੇਰਾ ਨਾਮ ਦਿਲਬਾਗ ਸਿੰਘ ਹੈ ਜੀ। ਚਾਰ ਵੱਜ ਕੇ ਪੈਂਤੀ ਮਿੰਟ ਤੇ ਸਾਨੂੰ ਇਤਲਾਹ ਮਿਲੀ ਤਰਨਤਾਰਨ ਰੋਡ ਤੇ ਇਹ ਸ਼ੈਲਰ ਹੈਗਾ, ਉੱਥੇ ਅੱਗ ਲੱਗੀ ਹੈ। ਉੱਥੋਂ ਗੱਡੀਆਂ ਅਸੀਂ ਭੇਜਤੀਆਂ ਤੁਰੰਤ, ਅਹ, ਆਪਣੀਆਂ ਚਾਰ ਪੰਜ ਗੱਡੀਆਂ ਤੁਰੰਤ ਆਣ ਕੇ ਕੰਮ ਕਰਨ ਡੀਆਂ ਜੀ। ਖੰਨਾ ਪੇਪਰ ਮਿਲ ਤੋਂ, ਤਰਨਤਾਰਨ ਤੋਂ ਵੀ ਆਈਆਂ ਆਪਣੀਆਂ ਪੰਜ ਗੱਡੀਆਂ, ਆਪਣੀਆਂ ਕੰਮ ਕਰ ਰਹੀਆਂ।
ਸਰ, ਫੈਕਟਰੀ ਕਿਸ ਚੀਜ਼ ਦੀ ਹੈ?
ਸ਼ੈਲਰ ਹੈਗਾ ਜੀ, ਕੋਈ ਫਾਕੇ ਇਹਨਾਂ ਨੇ ਸਟੋਰ ਕੀਤੀ ਹੋਈ ਹੈ।
ਸਰ, ਕਿੰਨੇ ਪਰਸੈਂਟ ਜਿਹੜੀ ਆ ਅੱਗ ਹਾਲੇ ਤੱਕ ਕਾਬੂ ਪਾਇਆ ਗਿਆ?
ਅੱਗ ਅੰਡਰ ਕੰਟਰੋਲ ਹੀ ਹੈ ਜੀ, ਬਸ ਥੋੜਾ ਜੇਸੀਬੀ ਮੰਗਾਈ ਹੈ, ਹੁਣ ਹੀ ਕੰਟਰੋਲ ਹੋ ਜਾਏਗੀ, ਅੱਧੇ ਘੰਟੇ ਘੰਟੇ ਦਾ ਕੰਮ ਹੈ ਥੋੜਾ।
ਤੇ ਕਿੰਨੀਆਂ ਗੱਡੀਆਂ ਮੌਕੇ ਤੇ ਪਹੁੰਚ ਚੁੱਕੀਆਂ?
ਗੱਡੀਆਂ ਪੰਜ ਛੇ ਮੌਕੇ ਤੇ ਕੰਮ ਕਰ ਰਹੀਆਂ ਜੀ ਇਸ ਵੇਲੇ।
ਸਰ, ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗ ਪਾਇਆ?
ਕਾਰਨ ਤੇ ਜੇ ਦੇਖੋ ਪਿੱਛੇ ਫਾਇਰ ਬੁਝਾ ਰਹੇ ਆ ਜੀ ਫਾਇਰ ਫਾਈਟਰ, ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਨਾਲ ਦੀਆਂ ਬਿਲਡਿੰਗਾਂ ਨੂੰ ਵੀ ਕੋਈ ਨੁਕਸਾਨ ਹੈ ਜੀ?
ਕੋਈ ਨੁਕਸਾਨ ਨਹੀਂ, ਨਾਲ ਦੀਆਂ ਬਿਲਡਿੰਗਾਂ ਸਾਰੀਆਂ ਕਵਰ ਕਰਕੇ ਰੱਖੀਆਂ। ਇੱਕ ਅਹ, ਉੱਤੇ ਇੱਕ ਟੀਮ ਕੰਮ ਕਰ ਰਹੀ ਹੈ ਨਾਲ ਦੀ ਬਿਲਡਿੰਗ ਦੇ, ਅੱਗ ਵਧਣ ਤੋਂ ਰੋਕ ਰਹੀ ਹੈ ਜੀ।
ਤਾਂ ਕੋਈ ਜਾਨੀ ਨੁਕਸਾਨ?
ਕੋਈ ਅਜੇ ਫਿਲਹਾਲ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਧੰਨਵਾਦ।
ਪ੍ਰਸ਼ਾਸਨ ਵੱਲੋਂ ਪੂਰਾ ਸਾਥ ਦਿੱਤਾ ਗਿਆ?
ਪੂਰਾ ਸਾਥ ਦੇ ਰਹੇ ਜੀ ਪ੍ਰਸ਼ਾਸਨ।
ਫੈਕਟਰੀ ਹੈ
ਤੇ ਆਪਣਾ ਤਰਨਤਾਰਨ ਰੋਡ, ਅ, ਕੋਟ ਮਿੱਤ ਸਿੰਘ ਪੰਜਾਬੀ ਬਾਗ।
ਤਾਂ ਕਿਹਦੀ ਫੈਕਟਰੀ ਹੈ, ਕਿੰਨਾ ਕੀ ਕਾਹਦਾ ਕੰਮ ਸੀ ਅੰਦਰ?
ਤੇ ਤੇ ਭਾਈ ਆਪਣਾ ਜਿਹੜਾ ਪਾਊਡਰ, ਚੌਲਾਂ ਦਾ ਪਾਊਡਰ ਹੁੰਦਾ ਜਿਹੜਾ, ਉਹਦਾ ਗੋਡਾਊਨ ਹੈ।
ਤਾਂ ਕਿਸ ਤਰੀਕੇ ਨਾਲ ਅੱਗ ਲੱਗੀ ਹੈ?
ਇਹ ਅੱਗ ਭਾਜੀ ਪਿੱਛੋਂ ਧੁਖਦੀ ਆਈ ਆ। ਮਾੜਾ ਜਿਹਾ ਪਹਿਲਾਂ ਧੂੰਆਂ ਨਿਕਲਿਆ, ਧੂੰਆਂ ਨਿਕਲਦਾ ਨਿਕਲਦਾ ਮਤਲਬ ਵੇਖਦਾ ਵੇਖਦਾ ਹੀ ਅੱਗ ਫੜ ਲਈ ਇਹਨਾਂ ਨੇ।
ਤੁਸੀਂ
ਕਿੰਨੇ ਚਿਰ ਤੋਂ ਲੱਗੀ ਹੋਈ ਆ ਅੱਗ?
ਤੇ ਭਾਈ ਮੇਰੇ ਹਿਸਾਬ ਨਾਲ ਮੈਨੂੰ ਫੋਨ ਘਰੋਂ ਆਇਆ ਜੀ, ਮੈਂ ਡਿਊਟੀ ਤੇ ਸੀ ਤੇ ਮੈਨੂੰ ਫੋਨ ਆਇਆ ਨੂੰ ਡੇਢ ਦੋ ਘੰਟੇ ਹੋ ਗਏ ਨੇ।
ਤਾਂ ਤੁਸੀਂ ਉੱਥੇ ਕੰਮ ਕਰਦੇ ਜੇ?
ਮੈਂ ਕੰਮ ਭਾਈ ਮੈਂ ਆਪਣਾ ਕਬਾੜ ਦਾ ਕਰਦਾ ਵਾਂ। ਮੈਂ ਕਰਦਾ ਅਨਗੜ ਕੰਮ। ਮੇਰੀ ਮਿਸਿਸ ਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਗ ਗਈ, ਬਾਬੂ ਨੂੰ ਫੋਨ ਕਰੋ।
ਤੁਹਾਡੀ ਰਿਹਾਇਸ਼ ਫੈਕਟਰੀ 'ਚ ਹੀ ਹੈ?
ਹਾਂਜੀ, ਫੈਕਟਰੀ 'ਚ।
ਤਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਭਾਈ ਕਾਫੀ ਨੁਕਸਾਨ ਹੋ ਗਿਆ ਜੀ।
ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਪਹੁੰਚ ਗਈਆਂ ਮੌਕੇ ਤੇ?
ਇਹ ਮੇਰੇ ਹਿਸਾਬ ਨਾਲ ਮੌਕੇ ਤੇ ਭਾਈ ਅੱਠਵੀਂ ਗੱਡੀ ਆ ਗਈ ਹੈ ਸਾਡੇ ਕੋਲ।
ਤਾਂ ਕਿੰਨਾ ਕੁ ਮਤਲਬ ਨੁਕਸਾਨ ਕਿੰਨਾ ਕੁ ਹੋ ਗਿਆ ਨੁਕਸਾਨ?
ਇਹ ਭਾਈ ਨੁਕਸਾਨ ਤੇ ਘੱਟੋ ਘੱਟ ਦੋ ਢਾਈ ਕਰੋੜ ਰੁਪਏ ਦਾ।
ਦੋ ਢਾਈ ਕਰੋੜ ਦਾ।
ਹਾਂਜੀ ਭਾਈ, ਨਹੀਂ, ਜਾਨੀ ਨੁਕਸਾਨ ਨਹੀਂ ਭਾਜੀ ਕੋਈ ਵੀ ਹੋਇਆ।
ਕੋਈ ਜਾਨੀ ਨੁਕਸਾਨ?
ਮਾਲੀ ਨੁਕਸਾਨ ਹੋਇਆ?
ਹਾਂਜੀ, ਮਾਲੀ ਨੁਕਸਾਨ ਹੋਇਆ। ਉਹ ਸ਼ਟਰ ਬੰਦ ਸੀ, ਉਹਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜ਼ਿਆਦਾ ਨੁਕਸਾਨ ਹੋ ਚੁੱਕਿਆ। ਗੱਡੀ ਕਿਤੇ ਲੇਟ ਆਈ ਕਰਕੇ ਗੱਡੀ ਨੂੰ ਕਿਤੇ ਫੋਨ ਵੀ ਅੱਧੇ ਪੌਣਾ ਘੰਟਾ ਲੱਗ।
ਨਹੀਂ, ਫਾਇਰ ਬ੍ਰਿਗੇਡ ਕਿੰਨੀ ਕੁ- ਜਦੋਂ ਫੋਨ ਕੀਤਾ ਹੈ ਕਿੰਨੀ ਦੇਰ ਬਾਅਦ ਪਹੁੰਚ ਗਈ ਹੈ?
ਉਸ ਤੋਂ ਬਾਅਦ ਪੌਣੇ ਕੁ ਘੰਟੇ ਤੱਕ ਆਈ ਗੱਡੀ।
ਤਾਂ
ਪੌਣੇ ਘੰਟੇ ਤੱਕ ਪਹੁੰਚੀ ਹੈ।
ਹਾਂਜੀ ਹਾਂਜੀ।
ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਜੀ?
ਮੰਗਦੇ ਭਾਈ ਹੁਣ ਮਾਲਕ ਹੀ ਸਾਡੇ ਜੋ ਵੀ ਕਰਨਗੇ।
ਤਾਂ ਮਾਲਕ ਜੇ ਪਹੁੰਚੇ?
ਮਾਲਕ ਭਾਈ ਨਾਲ ਹੀ ਲੈ ਕੇ ਆਇਆ ਮਾਲਕਾਂ ਨੂੰ ਵੀ ਆਪਣੇ ਨਾਲ ਸਕੂਟਰੀ ਤੇ ਬਿਠਾ ਕੇ, ਉਹ ਅੰਦਰ ਹੀ ਹੈਗੇ ਨੇ ਆਪਣੇ ਮਾਲਕ ਵੀ।
ਓਕੇ।
ਓਏ, ਉੱਪਰੋਂ ਵੀ ਦੇਖ ਕੇ ਮੇਰਾ ਵੀ ਧਿਆਨ ਨਾਲ। ਐਵੇਂ ਐਵੇਂ ਮਾਰੋ, ਐਵੇਂ ਮਾਰੋ, ਐਵੇਂ ਮਾਰੋ, ਪਾਣੀ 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 ਮਾਰ ਦਿਓ।
ਢੀਲਾ ਪ੍ਰੈਸ਼ਰ ਲਾ।